ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਝੋਨੇ ਵਾਲੇ ਵੀਰਾਂ ਨੂੰ। ਇਹ ਵੀਡੀਓ ਝੋਨੇ ਵਾਲੇ ਵੀਰਾਂ ਦੀ ਹੈ। ਕਹਿੰਦੇ ਹਾਈਬ੍ਰਿਡ ਬੰਦ ਹੋ ਗਿਆ ਤੇ ਪੂਸਾ 44 ਲੱਗਣ ਨਹੀਂ ਦੇਣਾ ਤੇ ਵਿਕਣ ਵੀ ਨਹੀਂ ਦੇਣਾ। ਦੇਖੋ ਜੀ, ਪੂਸਾ 44 ਵਿਕ ਵੀ ਗਿਆ, ਲੱਗੇਗਾ ਵੀ, ਵੱਢਿਆ ਵੀ ਜਾਵੇਗਾ ਤੇ ਵਿਕੇਗਾ ਵੀ, ਠੀਕ ਹੈ। ਹਾਈਬ੍ਰਿਡ ਵੀ ਲੱਗੇਗਾ ਵੀ, ਵਿਕੇਗਾ ਵੀ, ਵਿਕ ਵੀ ਗਿਆ ਤੇ ਵਿਕੇਗਾ ਵੀ ਤੇ ਲੱਗੇਗਾ ਵੀ ਤੇ ਵਿਕੇਗਾ ਵੀ। ਜਿਹੜੀ ਮੇਨ ਗੱਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਜਿਹੜੇ ਕਿਸਾਨ ਭਰਾ ਚੰਗੇ ਪਾਣੀ ਤੇ ਖੇਤੀ ਕਰ ਰਹੇ ਹੈਗੇ ਆ, ਉਹ ਹਾਈਬ੍ਰਿਡ ਲਾਉਣ, ਪੂਸਾ 44 ਲਾਉਣ, ਉਹ ਖੇਤੀ ਕਰ ਹੀ ਲੈਣਗੇ। ਜਿਹੜਾ ਪੰਜਾਬ ਦੇ ਵਿੱਚ 2-2.5 ਲੱਖ ਹੈਕਟੇਅਰ ਜਿਹੜਾ ਹੈਗਾ ਹਾਈਬ੍ਰਿਡ ਦੇ ਵਿੱਚ ਚਲਾ ਗਿਆ ਸੀਗਾ ਪਿਛਲੇ 2-3 ਸਾਲਾਂ ਤੋਂ, ਉਹ ਕਿਸਾਨ ਪ੍ਰਭਾਵਿਤ ਹੋਣਗੇ, ਡੀਲਰ ਵੀ ਪ੍ਰਭਾਵਿਤ ਹੋ ਜਾਣਗੇ। ਡੀਲਰਾਂ ਨੇ ਤਾਂ ਕਿਹਾ ਹੈਗਾ, ਮਾਲ ਮੰਗਾਇਆ ਹੈਗਾ, ਬਿਨਾਂ ਬਿੱਲ ਕੱਟੇ ਉਹਨਾਂ ਨੇ ਤਾਂ ਸਾਈਡ ਤੇ ਰੱਖ ਕੇ ਵੇਚ ਦੇਣਾ ਹੈਗਾ। ਪਰ ਸਰਕਾਰ ਨੂੰ ਇਸ ਤੇ ਬਹੁਤ ਵਧੀਆ ਤਰੀਕੇ ਨਾਲ ਗੌਰ ਕਰਨੀ ਚਾਹੀਦੀ ਸੀਗੀ, ਸਲਾਹ ਮਾਹਰਾਂ ਦੇ ਨਾਲ, ਕਾਹਲੀ ਦੇ ਨਾਲ ਸਲਾਹ ਨਹੀਂ ਕਰਨੀ ਚਾਹੀਦੀ ਸੀ, ਡੀਪਲੀ ਸੋਚਣਾ ਚਾਹੀਦਾ ਸੀ ਕਿ ਜਿਹੜੇ ਕਿਸਾਨ ਕਣਕ ਦੀ ਪੈਦਾਵਾਰ ਨਹੀਂ ਲੈ ਪਾਉਂਦੇ ਖਾਰੇ ਪਾਣੀ ਕਰਕੇ, ਉਹ ਝੋਨੇ ਦੀ ਫਸਲ ਉਹਨਾਂ ਦੀ ਮੇਨ ਫਸਲ ਹੁੰਦੀ ਆ ਤੇ ਉਹ ਜੇ ਚੰਗਾ ਝਾੜ ਲੈ ਰਹੇ ਸੀਗੇ ਤਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਸੀ। ਜੇ ਆਪਾਂ ਝੋਨੇ ਦੀ ਤਰੀਕ ਅੱਗੇ ਕਰ ਰਹੇ ਹੈਗੇ ਤਾਂ ਫਿਰ ਆਪਾਂ ਪੂਸਾ 44 ਜਾਂ ਇਹਦੇ ਨਾਲ ਦੀਆਂ ਹੋਰ ਕਿਸਮਾਂ, ਸੁਪਰੀਮ 110 ਹੈਗੀ ਹੈ, pr114 ਹੈਗਾ, pr118 ਹੈਗਾ, ਜਾਂ ਦੋ ਸੁਪਰ 212, CR 212, 125, 105 P 65, ਪੀਲੀ ਪੂਸਾ, ਡੋਗਰ ਪੂਸਾ, ਕਿੰਨੇ ਹੀ ਜ਼ਿਆਦੇ ਝੋਨੇ ਹੈਗੇ ਆ। ਤੁਸੀਂ ਕਿਹੜੀ ਕਿਹੜੀ ਵੈਰਾਈਟੀ ਨੂੰ ਬੰਦ ਕਰ ਦਿਓਗੇ, ਕਿਸ ਤਰੀਕੇ ਨਾਲ ਬੰਦ ਕਰ ਦਿਓਗੇ? ਬੰਦ ਕਰਨ ਦਾ ਮਤਲਬ ਇਹ ਥੋੜ੍ਹੀ ਨਾ ਹੈਗਾ ਕਿ ਮੈਂ ਸੁੱਚ ਕੱਟੀ ਤੇ ਸਪਲਾਈ ਬੰਦ ਹੋ ਜਾਣੀ ਹੈ, ਇੱਦਾਂ ਨਹੀਂ ਹੋ ਸਕਦੀ ਬੰਦ। ਪਿਛਲੀ ਵਾਰ ਵੀ 2024 ਦੇ ਵਿੱਚ ਪੂਸਾ 44 ਜਿਹੜਾ ਹੈਗਾ ਵਰਜਿਆ ਗਿਆ ਸੀ ਕਿਸਾਨਾਂ ਨੂੰ। pusa44 ਦੇ ਨਾਂ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈਆਂ ਸੀਗੀਆਂ ਕਿ ਇਹ ਨਹੀਂ ਲਾਉਣਾ ਚਾਹੀਦਾ, ਇਹ ਪਾਣੀ ਜ਼ਿਆਦਾ ਲੈਂਦਾ, ਇਹ ਤਾਂ ਸਮਾਂ ਜ਼ਿਆਦਾ ਲੈਂਦਾ। ਦੇਖੋ, ਸਮਾਂ ਤੇ ਹੋਰ ਬਹੁਤ ਕਿਸਮਾਂ ਜ਼ਿਆਦਾ ਲੈਂਦੀਆਂ, ਫਿਰ ਇਹੀ ਕਿਉਂ? ਜੇ pr126 ਦੇ ਵਿੱਚ ਕੋਈ ਸਮੱਸਿਆ ਜਾਂ ਕਿਸੇ ਹਾਈਬ੍ਰਿਡ ਦੇ ਵਿੱਚ ਕੋਈ ਸਮੱਸਿਆ ਟੋਟੇ ਦੀ, ਤਾਂ ਰਾਈਸ ਮਿਲਰ ਐਸੋਸੀਏਸ਼ਨ ਪ੍ਰੂਫ ਕਰੇ ਨਾ ਇਸ ਚੀਜ਼ ਨੂੰ। ਪੰਜਾਬ ਐਗਰੀਕਲਚਰ ਡਾਇਰੈਕਟਰ ਸਾਹਿਬ ਦੀ ਚਿੱਠੀ ਜਿਹੜੀ ਹੈਗੀ ਆ, ਉਹ ਤੁਸੀਂ ਦੇਖੋ ਵੀ ਕਿਸ ਤਰੀਕੇ ਦੀ ਹੈਗੀ ਆ ਵੀ ਅਸੀਂ ਪਾਬੰਦੀ ਲਾਉਣੇ ਹੈਗੇ ਆ। ਜਿਹੜੀਆਂ ਕਿਸਮਾਂ ਪਿਛਲੇ 8 ਸਾਲ ਤੋਂ ਪੰਜਾਬ ਦੀ ਧਰਤੀ ਦੇ ਵਿੱਚ ਲੱਗ ਰਹੀਆਂ, 1.5-2 ਗੱਟੇ ਯੂਰੀਏ ਦੇ ਨਾਲ ਉਹ 90 ਦਿਨਾਂ ਦੇ ਵਿੱਚ ਵੱਢੀਆਂ ਜਾਂਦੀਆਂ, ਹਾਈਬ੍ਰਿਡ ਹੈ, ਪਰਮਲ ਹੈ, ਕੋਈ ਵੀ ਹੈ, ਉਹ ਪੂਸਾ 44 ਨਾਲੋਂ ਮਾੜੀਆਂ ਕਿਵੇਂ ਹੋ ਗਈਆਂ? ਠੀਕ ਹੈ, ਜਾਂ ਮਤਲਬ ਕਿ ਤੁਸੀਂ ਕਿਸੇ ਵੀ ਚੀਜ਼ ਤੇ ਸਟ੍ਰਿਕਟਲੀ ਤੁਸੀਂ ਪਲੈਨਿੰਗ ਕੀਤੀ ਹੈਗੀ ਆ, ਤਾਂ ਜਿਹੜੀਆਂ ਮਾਰਕੀਟ ਦੇ ਵਿੱਚ ਬੀਜ ਵੇਚਣ ਵਾਲੀਆਂ ਦੁਕਾਨਾਂ ਹੈਗੀਆਂ, ਸੀਡ ਪ੍ਰੋਡਿਊਸਰ ਨੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਰਜਿਸਟਰਡ ਨੇ, ਸਾਰੇ ਟੈਗ ਲੈ ਕੇ ਵੇਚਦੇ ਨੇ ਬੀਜ, ਉਹਨਾਂ ਨੇ ਬੀਜ ਵੀ ਵੇਚਤਾ, ਮਹਿੰਗਾ ਵੀ ਬੀਜ ਵੇਚਤਾ, ਤੇ ਉਹਨਾਂ ਜਿਹੜੀਆਂ ਦੁਕਾਨਾਂ ਵਾਲੇ ਨੇ ਉਹਨਾਂ ਨੇ ਹਾਈਬ੍ਰਿਡ ਕੰਪਨੀਆਂ ਨੂੰ ਜਾਂ ਦੂਸਰੀਆਂ ਸੀਡ ਪ੍ਰੋਡਿਊਸਰ ਕੰਪਨੀਆਂ ਨੂੰ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਪੈਸਾ ਦਿੱਤਾ ਹੋਇਆ, ਜਿਹੜਾ ਕਿ ਐਡਵਾਂਸ ਬੁਕਿੰਗ ਦੇ ਤੌਰ ਤੇ ਵਰਤਿਆ ਜਾਂਦਾ।
ਹੁਣ ਕਿਸ ਤਰੀਕੇ ਦੇ ਨਾਲ ਇੱਕ ਜਿਹੜਾ ਆੜ੍ਹਤੀ ਆਪਾਂ ਕਹਿੰਦੇ ਹੈਗੇ ਆ, ਜਿਹੜਾ ਕਿਸਾਨ ਦੀ ਫਸਲ ਵੀ ਲੈਂਦਾ, ਉਹਨੂੰ ਬੀਜ ਵੀ ਦਿੰਦਾ, ਉਹਨੂੰ ਖਾਦਾਂ ਵੀ ਦਿੰਦਾ, ਉਹਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਹ ਜਿਹੜੇ ਲੇਮੈਨ ਫਾਰਮਰ ਨੇ, ਜਿਹੜੇ ਅਨਪੜ੍ਹ ਕਿਸਾਨ ਨੇ, ਜਿਨ੍ਹਾਂ ਨੇ ਉਹ ਬਾਣੀਏ ਦੇ ਸਿਰ 'ਤੇ ਖੇਤੀ ਕਰਨੀ ਹੁੰਦੀ ਹੈ, ਅੱਜ ਦੇ ਸਮੇਂ ਵੀ ਉਹ ਬਹੁਤ ਵੱਡੀ ਗਿਣਤੀ 'ਚ ਹੈਗੇ ਆ, ਹਜੇ ਜਿਉਂਦੇ ਨੇ, ਉਹ ਖੇਤੀ ਕਰ ਰਹੇ ਨੇ। ਨਵੇਂ ਕਿਸਾਨ ਤਾਂ ਹਜੇ ਸ਼ਾਇਦ ਇਸ ਪੱਧਰ 'ਤੇ ਘੱਟ ਹੋਣਗੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਆ। ਉਹਨਾਂ ਦੀ ਗਿਣਤੀ ਕਿੱਥੇ ਹੈ? ਮਾਲਵੇ ਦੇ ਵਿੱਚ ਹੀ ਹੈ, ਅਤੇ ਮਾਲਵੇ ਦੇ ਵਿੱਚ ਹੀ ਤਾਂ ਸਭ ਤੋਂ ਵੱਡਾ ਚੇਂਜ ਹੋਇਆ ਹੈਗਾ। ਸੋ ਸਾਰੇ ਪੰਜਾਬ ਨੂੰ ਧਿਆਨ ਦੇ ਵਿੱਚ ਰੱਖ ਕੇ ਜੇਕਰ ਆਪਾਂ ਤਰੀਕ ਝੋਨੇ ਦੀ ਅਗੇਤੀ ਕੀਤੀ ਹੈ, ਸਰਕਾਰ ਨੂੰ ਮੇਰੀ ਬੇਨਤੀ ਹੈ, ਤਾਂ ਫਿਰ ਵੱਡੇ ਸਮੇਂ ਦੀਆਂ ਕਿਸਮਾਂ ਹੀ ਲੱਗਣਗੀਆਂ ਨਾ। ਜਿਹੜੇ ਕਿਸਾਨ 200 ਏਕੜ, 50 ਏਕੜ, 250, 400, 600 ਏਕੜ, ਜਿਹੜਾ 8-800 ਏਕੜ ਝੋਨਾ ਲਾਉਂਦੇ ਨੇ, ਜਦੋਂ ਆਪਾਂ ਨੂੰ ਤਰੀਕ ਅਗੇਤੀ ਕਰਤੀ, ਉਹਨਾਂ ਨੂੰ ਸੌਖਾ ਹੋ ਗਿਆ ਝੋਨਾ ਲਾਉਣਾ। ਉਹ ਲੰਬੇ ਸਮੇਂ ਵਾਲੀਆਂ ਕਿਸਮਾਂ ਪਹਿਲਾਂ ਲਾਉਣਗੇ, ਫਿਰ ਦਰਮਿਆਨੇ ਸਮਾਂ ਵਾਲੀਆਂ ਕਿਸਮਾਂ ਲਾਉਣਗੇ, ਫਿਰ ਘੱਟ ਸਮੇਂ ਵਾਲੀਆਂ, ਫਿਰ ਬਹੁਤ ਹੀ ਘੱਟ ਸਮੇਂ ਵਾਲੀਆਂ। ਭਾਵ ਕਿ 1 ਜੂਨ ਤੋਂ ਲੈ ਕੇ 5-10 ਅਗਸਤ ਤੱਕ ਝੋਨਾ ਲੱਗ ਰਿਹਾ ਹੁੰਦਾ ਪੰਜਾਬ ਦੇ ਵਿੱਚ। ਪਰ ਜਿਨ੍ਹਾਂ ਕੋਲੇ ਪਾਣੀ ਮਾੜਾ ਹੈਗਾ, ਜਿਨ੍ਹਾਂ ਦੀਆਂ ਮੋਟਰਾਂ 25-25 ਦੀਆਂ ਮੋਟਰਾਂ ਹੈਗੀਆਂ ਖੇਤਾਂ ਦੇ ਵਿੱਚ, ਉਹ 1 ਜੂਨ ਨੂੰ ਝੋਨਾ ਕਿਵੇਂ ਲਾ ਲੈਣਗੇ? ਖੁਦਾ ਨਾ ਖਾਸਤਾ 1 ਜੂਨ ਤੋਂ 20 ਜੂਨ ਤੱਕ ਕੋਈ ਵੀ ਵਰਖਾ ਨਹੀਂ ਪੈਂਦੀ, ਬੱਦਲਵਾਈ ਨਹੀਂ ਆਉਂਦੀ, ਮੀਂਹ ਹਨੇਰੀ ਆ ਜਾਂਦਾ ਹੈਗਾ, ਇਲੈਕਟ੍ਰੀਸਿਟੀ ਪ੍ਰਭਾਵਿਤ ਹੋ ਜਾਂਦੀ ਹੈ, ਜਿਹੜੀਆਂ ਲਾਈਨਾਂ ਟੁੱਟ ਜਾਂਦੀਆਂ ਹੈਗੀਆਂ, 2-4 ਦਿਨ ਬਿਜਲੀ ਕੱਟ ਆਊਟ ਹੋ ਜਾਂਦੀ ਹੈ, ਤਾਂ ਉਹ 25-30 ਦੀ ਮੋਟਰ ਨੂੰ ਕਿਹੜਾ ਜਨਰੇਟਰ ਆ ਜਿਹੜਾ ਚਲਾ ਕੇ ਤੇ ਝੋਨਾ ਉਹ ਪਾਲ ਦੂਗਾ? ਠੀਕ ਹੈ ਕਿਸਾਨ ਭਰਾਵੋ, ਮੇਰੀ ਤੁਹਾਨੂੰ ਬੇਨਤੀ ਹੈਗੀ ਹੈ, ਤੁਸੀਂ ਕੋਈ ਗੱਲ ਨਹੀਂ, ਕਾਟ ਲੱਗ ਕੇ ਵਿਕ ਜੂਗਾ, ਕੋਈ ਗੱਲ ਨਹੀਂ, ਫਸਲ ਮਹਿੰਗੀ ਸਸਤੀ ਵਿਕ ਜੂਗੀ, ਪਰ ਜੇ ਫਸਲ ਤੁਸੀਂ ਠੇਕੇ ਵਾਲਾ ਵਾਹਣ ਲਿਆ ਹੋਇਆ, 80,000 ਨੂੰ ਠੇਕੇ 'ਤੇ ਵਾਹਣ ਹੈਗਾ, ਕਣਕ ਝੋਨਾ ਮਿਲਾ ਕੇ ਵੀ ਪਰਾਲੀ ਕਿਸੇ ਕੰਮ ਦੀ ਨਹੀਂ, ਕਣਕ ਦੀ ਤੂੜੀ ਕਿਸੇ ਕੰਮ ਦੀ ਨਹੀਂ, ਹੁਣ ਤਾਂ ਫਸਲ ਹੀ ਇਕੱਲੀ ਕੰਮ ਦੀ ਆ। ਤਾਂ ਅਜਿਹੀ ਪੋਜੀਸ਼ਨ ਦੇ ਵਿੱਚ ਤੁਹਾਡੇ ਜੇ 70,000 ਦੇ ਉਹਦੇ ਵਿੱਚੋਂ ਫਸਲ ਹੋਈ, 80,000 ਦੇ ਵਿੱਚੋਂ 80,000 ਦੀ ਹੀ ਫਸਲ ਹੋਈ, 80,000 ਦੇ ਵਿੱਚੋਂ ਕਈ ਵਾਰ ਸਿੰਗਲ ਕਿਸ਼ਤ ਹੁੰਦਾ, ਉਹਦਾ 88-90,000 ਰੁਪਏ ਨੂੰ ਵਾਹਣ ਪੈ ਜਾਂਦਾ ਹੈਗਾ, ਤਾਂ ਸਾਰੇ ਖਰਚੇ ਕੱਢ ਕਢਾ ਕੇ ਤੁਹਾਨੂੰ 5 ਰੁਪਏ ਵੀ ਨਹੀਂ ਬਚਣੇ ਹੈਗੇ, ਤੁਹਾਡਾ ਝੁੱਗਾ ਚੌੜ ਹੋ ਜਾਣਾ ਹੈਗਾ। ਸੋ ਮੇਰੀ ਬੇਨਤੀ ਇਹ ਹੈਗੀ ਆ ਵੀ ਤੁਸੀਂ ਆਪਣੇ ਏਰੀਏ ਦੇ ਵਿੱਚ ਜਿਹੜੀ ਕਿਸਮ ਨੂੰ ਜਾਂਚ ਲਿਆ, ਪਰਖ ਲਿਆ, ਵਧੀਆ ਲੱਗ ਰਹੀ ਹੈ, ਜਿਹਨੂੰ ਤੁਸੀਂ ਵੇਚਣੀ ਹੈ, ਤੁਹਾਡੇ ਬਾਣੀਏ ਨੂੰ ਵੇਚਣੀ ਹੈ, ਆੜ੍ਹਤੀਏ ਨੂੰ ਵੇਚਣੀ ਹੈ, ਤੁਹਾਡੇ ਮਿੱਲ ਵਾਲਾ ਕੋਈ ਨੇੜੇ ਹੈਗਾ ਜਿਹਨੂੰ ਤੁਸੀਂ ਸਾਢੀ ਵਾਢੀ ਕਰਕੇ ਵੇਚਦੇ ਹੈਗੇ ਹੋ, ਉਹਦੇ ਨਾਲ ਪਹਿਲਾਂ ਹੀ ਗੱਲ ਟੁੱਕ ਲਓ, ਨਹੀਂ ਤੇ ਫਿਰ ਬਾਸਮਤੀ ਵਾਲੇ ਮੈਦਾਨ 'ਚ ਆ ਜਾਓ। ਮੇਰੀ ਬੇਨਤੀ ਇਹ ਹੈਗੀ ਆ, ਬਾਸਮਤੀ ਵਾਲੇ ਮੈਦਾਨ 'ਚ ਆ ਜਾਓ। ਕੋਈ ਵੀ ਕਿਸਮ ਹੈਗੀ ਆ, ਉਹਦਾ ਪ੍ਰਾਈਵੇਟ ਰੇਟ ਹੈ, ਪ੍ਰਾਈਵੇਟ ਮੰਡੀ ਹੈ, ਉਹਦਾ ਜਿਹੜਾ ਰੇਟ ਚੱਲ ਰਿਹਾ ਹੋਊਗਾ, ਤੁਹਾਡਾ ਘਰੋਂ ਵੀ ਝੋਨਾ ਵਿਕ ਜਾਂਦਾ, ਤੁਹਾਡਾ ਵੱਢਣ ਸਾਰ ਵੀ ਵਿਕ ਜਾਂਦਾ, ਤੁਸੀਂ ਉਹਨੂੰ ਸਟੋਰ ਵੀ ਕਰ ਸਕਦੇ ਹੋ, ਮੰਡੀਆਂ ਲੱਗ ਰਹੀਆਂ, ਮੰਡੀਆਂ 'ਚ ਵੀ ਵਿਕ ਜਾਂਦਾ। ਪਰ ਜਿਹੜੀ ਕਿਸਮ ਤੁਹਾਨੂੰ ਤੁਹਾਡੇ ਨੇੜੇ ਨੇੜੇ ਏਰੀਏ 'ਚ ਵੇਚਣੀ ਸੌਖੀ ਆ, ਉਹ ਲਾ ਲਿਓ, ਕਿਉਂਕਿ 2 ਨੰਬਰ, 3 ਨੰਬਰ, 4 ਨੰਬਰ ਵਾਲਾ ਪਾਣੀ ਹੈਗਾ, 2-3 ਨੰਬਰ ਤੱਕ ਤਾਂ ਪਾਣੀ 'ਚ ਝੋਨਾ ਕੋਈ ਵੀ ਹੋ ਜਾਂਦਾ, ਸੁਪਰ 212 2-3 ਨੰਬਰ ਪਾਣੀ 'ਚ ਵੀ ਹੋ ਜਾਂਦਾ।
ਬਹੁਤ ਸਾਰੇ ਹਾਈਬ੍ਰਿਡ ਹੈਗੇ ਜਿਹੜੇ 4000 ਤੱਕ ਦੀ ਚਾਲਕਤਾ ਚਿੱਟੇ ਕਾਲੇ ਸ਼ੋਰੇ ਵਾਲੇ ਖੇਤਾਂ 'ਚ ਵੀ ਹੋ ਜਾਂਦੇ ਨੇ, ਠੀਕ ਹੈ। ਸ਼ੋਰੇ ਵਾਲੇ ਖੇਤਾਂ ਦੇ ਵਿੱਚ ਝੋਨੇ ਨੂੰ ਚੰਗਾ ਕਰਨ ਦੇ ਲਈ, ਮਾੜੇ ਅਸਰ ਨੂੰ ਘੱਟ ਕਰਨ ਲਈ ਆਪਾਂ ਇੱਕ ਸਪੈਸ਼ਲ ਉਸ 'ਤੇ ਇੱਕ ਡਿਸਕਸ਼ਨ ਰੱਖਾਂਗੇ, ਪਨੀਰੀਆਂ ਤਿਆਰ ਕਰਨ ਦੇ ਵੀ ਡਿਸਕਸ਼ਨ ਰੱਖਾਂਗੇ। ਪਰ ਜਿਹੜਾ ਇਹ ਸਿਨੈਰੀਓ ਚੱਲ ਰਿਹਾ ਹੈਗਾ ਕਿ pr126 ਤਾਂ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੇ ਪੱਧਰ 'ਤੇ ਲਾਇਆ ਸੀ। ਜਿਹੜੀ ਇਹ ਜੁੰਡਲੀ ਆ ਨਾ ਕਿ ਜਿਹੜਾ ਝੋਨੇ ਤੋਂ ਛਿਲਕਾ ਲਾਹੁੰਦੇ ਆ ਰਾਈਸ ਮਿਲਰਸ ਨੇ, ਇਹਨਾਂ ਨੂੰ ਵੱਡੇ ਪੱਧਰ 'ਤੇ ਅੱਗੇ ਆਉਣਾ ਚਾਹੀਦਾ। ਜਿਹੜੀਆਂ ਵੈਰਾਈਟੀਆਂ ਬੇਕਾਰ ਨੇ ਉਹਨਾਂ ਨੂੰ ਸਾਇੰਟੀਫਿਕ ਪ੍ਰੂਫ ਕਰਨਾ ਚਾਹੀਦਾ, ਚਾਹੇ ਉਹ ਅਪਰੂਵਡ ਨੇ ਚਾਹੇ ਉਹ ਨਾਨ ਅਪਰੂਵਡ ਨੇ। ਜਿਹੜੀ ਕੋਈ ਵੈਰਾਈਟੀ ਤਿਆਰ ਹੁੰਦੀ ਹੈ ਉਹ 4 ਸਾਲ ਦੀ ਟੈਸਟਿੰਗ ਲਈ ਜਾਂਦੀ ਆ ਹੈਦਰਾਬਾਦ, ਉਸ ਤੋਂ ਬਾਅਦ ਉਹ ਪੰਜਾਬ ਜ਼ੋਨ ਲਈ ਰਿਕਮੈਂਡ ਹੁੰਦੀ ਆ, ਫਿਰ ਉਹ 2 ਸਾਲ ਲਈ ਫੈਕਟੋਰੀਅਲ ਟਰਾਇਲ ਹੁੰਦਾ ਡਾਇਰੈਕਟਰ ਸੀਡ ਰਿਸਰਚ ਪੰਜਾਬ ਕੋਲ, ਉਹਦਾ ਇੱਕ ਬਕਾਇਦਾ ਡਾਟਾ ਬਣਦਾ ਹੈਗਾ, ਉਹਦੇ ਨਾਲ ਇੱਕ ਚੈੱਕ ਵੈਰਾਈਟੀ ਕੰਪੈਰੀਜ਼ਨ ਕੀਤਾ ਜਾਂਦਾ ਵੀ ਬਿਮਾਰੀ ਕਿਹਦੇ 'ਚ ਵੱਧ ਆਈ, ਸਮਾਂ ਕਿਹਨੇ ਵੱਧ ਲਿਆ, ਝਾੜ ਕਿਹਦਾ ਵੱਧ ਆਇਆ, ਪਰਾਲੀ ਕਿਹਦੀ ਜ਼ਿਆਦਾ ਸੀਗੀ ਅਤੇ ਟਿੱਲਰ ਕਿਹਨੇ ਵੱਧ ਬਣਾਏ, ਸਾਰੀ ਗੱਲਬਾਤ ਉਹ ਡਾਟਾ ਬਣਦਾ ਪ੍ਰੋਪਰ ਡੇ ਬਾਏ ਡੇ। ਤਾਂ ਜਦੋਂ ਉਹ ਵੈਰਾਈਟੀਆਂ ਇੱਕ ਲਿਸਟ ਦੇ ਰੂਪ ਵਿੱਚ ਜਾਰੀ ਹੋਈਆਂ, ਲੱਗੀਆਂ ਲੱਗ ਰਹੀਆਂ ਪਿਛਲੇ ਸਮੇਂ ਤੋਂ, Pioneer ਦੀਆਂ, ਕੋਰਟੇਵਾ ਦੀਆਂ, VNR ਦੀਆਂ, ਸਵਾਨਾ ਦੀਆਂ, ਰਾਸੀ ਦੀਆਂ, JK seed ਦੀਆਂ, ਨਿਊਜੀਵੀਡੂ ਦੀਆਂ, ਹੋਰ ਬਹੁਤ ਸਾਰੀਆਂ ਕੰਪਨੀਆਂ ਹੈਗੀਆਂ, ਤਾਂ ਉਹ ਅਜਿਹੀਆਂ ਕੰਪਨੀਆਂ ਨੂੰ ਵੀ ਆਪਣਾ ਥੋੜ੍ਹਾ ਐਕਸਪ੍ਰੈਸ ਕਰਨਾ ਚਾਹੀਦਾ, ਕਿਉਂਕਿ ਓਵਰਆਲ ਲਾਸ ਆ ਜਿਹੜਾ ਉਹ ਫਾਰਮਰ ਦਾ ਹੋਣਾ, ਨਾ ਤੇ ਗੌਰਮੈਂਟ ਦਾ ਕੁਛ ਜਾਣਾ, ਨਾ ਡੀਲਰਾਂ ਦਾ ਕੁਛ ਜਾਣਾ ਹੈਗਾ, ਨਾ ਕੰਪਨੀਆਂ ਦਾ ਕੁਛ ਜਾਣਾ। ਉਹਨਾਂ ਨੇ ਬੀ ਬਣਾਇਆ, ਵਿਕ ਗਿਆ, ਠੀਕ ਆ, ਨਹੀਂ ਆਪਦਾ ਸਾਂਭ ਦੇਣਗੇ, ਠੀਕ ਹੈ। ਜਿਹੜਾ ਫਾਰਮਰ ਆ, ਜੇ ਉਹਨੇ ਬੀ ਲੈ ਲਿਆ, ਅੱਗੇ ਵਿਕਿਆ ਨਾ, ਸਮੱਸਿਆ ਆਊਗੀ। ਅੱਗੇ ਬੀ ਉਹਨੇ ਲੈ ਲਿਆ, ਉਹਦਾ ਝਾੜ ਨਾ ਆਇਆ, ਫਿਰ ਸਮੱਸਿਆ ਆਊਗੀ। ਜੇ ਉਹਦਾ ਮਤਲਬ ਖੱਜਲ ਖਵਾਰੀ ਹੋਊਗੀ। ਜਿਹੜਾ 2-4 ਕਿੱਲਿਆਂ ਦਾ ਝੋਨਾ ਹੁੰਦਾ ਉਹ ਕੋਈ ਗੱਲ ਨਹੀਂ, ਪਰ ਜਿਹੜਾ 200 ਕਿੱਲੇ ਦਾ ਮਾਲਕ ਆ, ਜੇਕਰ ਉਹ ਇਹ ਕਿਸੇ ਸ਼ਿਕਾਰ ਹੋ ਜਾਂਦਾ ਹੈਗਾ ਅਵਸਥਾ ਦਾ, ਫਿਰ ਉੱਥੇ ਕਿਸਾਨ ਸੁਸਾਈਡ ਕਰ ਜਾਂਦੇ ਨੇ। ਉੱਥੇ ਕਿਹਨੂੰ ਜ਼ਿੰਮੇਦਾਰ ਠਹਿਰਾਈਏ ਫਿਰ ਆਪਾਂ? ਪਰਮਾਤਮਾ ਨੂੰ ਠਹਿਰਾ ਦਈਏ? ਪਰਮਾਤਮਾ ਪਾਲਿਸੀਆਂ ਤਾਂ ਨਹੀਂ ਬਣਾ ਰਿਹਾ, ਪਰਮਾਤਮਾ ਇੱਦਾਂ ਕੋਈ ਲੈਟਰ ਤਾਂ ਨਹੀਂ ਇਸ਼ੂ ਕਰ ਰਿਹਾ ਹੈਗਾ ਵੀ ਆਹ ਨਹੀਂ ਕਰਨਾ, ਆਹ ਕਰਨਾ ਹੈਗਾ। ਇੱਕ ਪਾਸੇ ਆਪਾਂ ਪਾਣੀ ਬਚਾਉਣਾ ਹੈਗਾ, ਇੱਕ ਪਾਸੇ ਆਪਾਂ ਲੰਬੇ ਸਮੇਂ ਦੀਆਂ ਵੈਰਾਈਟੀਆਂ ਬੈਨ ਕਰ ਰਹੇ ਹਾਂ, ਇੱਕ ਪਾਸੇ ਆਪਾਂ ਨਰਮੇ ਨੂੰ ਵੀ ਸਪੋਰਟ ਨਹੀਂ ਕਰ ਰਹੇ ਹੈਗੇ, ਮੂੰਗੀ ਨੂੰ ਵੀ ਆਪਾਂ ਸਪੋਰਟ ਨਹੀਂ ਕਰ ਰਹੇ ਹੈਗੇ, ਤਾਂ ਫਿਰ ਫਸਲੀ ਬਦਲਾਵ ਕਿਵੇਂ ਹੋਊਗਾ? ਫਿਰ ਕਿਸਾਨਾਂ ਨੂੰ ਸਹੀ ਦਿਸ਼ਾ ਵਿੱਚ ਕਿਵੇਂ ਲੈ ਕੇ ਜਾਇਆ ਜਾਊਗਾ? ਮੈਨੂੰ ਚੀਜ਼ਾਂ ਸਾਰੀਆਂ ਇਹ ਸਮਝੋਂ ਬਾਹਰ ਨੇ। ਮੇਰੀ ਵੀਡੀਓ ਕਿਸੇ ਰਾਜਨੀਤਿਕ ਐਂਗਲ ਤੋਂ ਪ੍ਰੇਰਿਤ ਨਹੀਂ ਹੈਗੀ। ਮੈਂ ਇਸ ਵਿੱਚ ਇਹ ਦੱਸਣਾ ਚਾਹੁੰਦਾ ਸੀਗਾ ਵੀ ਤੁਹਾਡੀ ਮੰਡੀ ਦੇ ਵਿੱਚ ਜੇ ਹਾਈਬ੍ਰਿਡ ਵਿਕਦਾ ਸੀ ਤਾਂ ਲਾਓ, ਜਿਹਨੂੰ ਵੇਚਣਾ ਪਹਿਲਾਂ ਹੀ ਉਹਦੇ ਨਾਲ ਆਪਦੀ ਗੱਲਬਾਤ ਕਰ ਲਓ, ਠੀਕ ਹੈ। ਸਿੱਲ ਦਾ ਰੌਲਾ ਹੈਗਾ, ਉਹ ਤਾਂ ਚਲੋ ਕੋਈ ਗੱਲ ਨਹੀਂ, ਸਿੱਲ 18, 17, 16, ਪਿਛਲੀ ਵਾਰ ਤਾਂ 10, 12 ਸਿੱਲ 'ਤੇ ਵੀ ਝੋਨਾ ਵਿਕਿਆ ਹੈਗਾ ਜਿਹੜਾ ਨਹੀਂ ਵਿਕਣਾ ਚਾਹੀਦਾ ਸੀ। ਜੇ ਤੁਹਾਡੀ ਹਾਂ ਫਿਰ ਸਾਰੀਆਂ ਹੀ ਪੋਜੀਸ਼ਨਾਂ ਪ੍ਰੋਬਲਮ ਨੇ, ਤਾਂ ਫਿਰ ਤੁਸੀਂ ਬਾਸਮਤੀ ਵਿੱਚ ਚਲੇ ਜਾਓ। ਛੋਟੇ ਸਮੇਂ ਦੀ, ਘੱਟ ਸਮੇਂ ਦੀ, ਘੱਟ ਕੱਦ ਦੀ 1509 1692 ਕਿਸਮ ਹੈਗੀ ਆ, ਦਰਮਿਆਨੇ ਸਮੇਂ ਦੀ 1847 ਹੈਗੀ ਆ, ਵੱਧ ਸਮੇਂ ਦੀ 1401 ਹੈਗੀ ਆ, 18 17 18 ਹੈਗੀ ਆ, 1885 ਹੈਗੀ ਆ ਵੱਧ ਸਮੇਂ ਦੀ।
ਤਾਂ ਤੁਸੀਂ ਆਪਣੇ ਆਪ ਨੂੰ ਉਹਨਾਂ ਸਾਰੀਆਂ ਹੀ ਵਿੰਡੋ ਦੇ ਵਿੱਚ ਸ਼ਿਫਟ ਕਰ ਲਵੋ, ਕਿਤੇ ਇਹ ਨਾ ਹੋਵੇ ਕਿ ਭੰਬਲ ਭੂਸਾ ਅਖਬਾਰਾਂ 'ਚ, ਸੋਸ਼ਲ ਮੀਡੀਆ 'ਤੇ ਜਾਂ ਚੱਲਦਾ ਰਹੇ ਤੇ ਆਪਾਂ ਇੱਕ ਗਲਤ ਚੀਜ਼ ਦਾ ਚਯਨ ਕਰ ਲਈਏ, ਆਪਣੀ ਮੇਨ ਫਸਲ ਜਿਹੜੀ ਆ ਉਹ ਖੇਰੂ ਖੇਰੂ ਹੋ ਜੇ। ਇੱਦਾਂ ਦਾ ਨਾ ਹੋਵੇ। ਤੁਸੀਂ ਕਿਹੜਾ ਝੋਨਾ ਲਾ ਰਹੇ ਹੋ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਨੀਰੀਆਂ ਨੂੰ ਤਿਆਰ ਕਰਨ ਦੇ ਪ੍ਰਤੀ ਆਪਾਂ ਸਾਰੀਆਂ ਵੀਡੀਓ ਟਾਈਮ ਟੂ ਟਾਈਮ ਪਾਵਾਂਗੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ। ਰੀਲਾਂ, ਵੱਡੀਆਂ ਵੀਡੀਓ ਦੇਖਣ ਲਈ ਤੁਸੀਂ ਹਰ ਰੋਜ਼ Crops Information ਨੂੰ ਸਰਚ ਕਰ ਲਿਆ ਕਰੋ। ਕਈ ਵਾਰ ਕੋਈ ਚੀਜ਼ ਨਹੀਂ ਸਾਹਮਣੇ ਆਉਂਦੀ, ਇਕੱਲਾ ਅੰਗੂਠਾ ਘਸਾਉਣ ਨਾਲ ਵੀ ਸਾਰੀਆਂ ਵੀਡੀਓ ਸਾਹਮਣੇ ਨਹੀਂ ਆਉਂਦੀਆਂ। ਤੁਹਾਡੇ ਕੰਮ ਦੀ ਵੀਡੀਓ ਸਰਚ ਕਰੋਗੇ ਤਾਂ ਹੋ ਸਕਦਾ ਪਿਛਲੇ ਸਾਲ ਦੀ ਵੀਡੀਓ ਤੁਹਾਨੂੰ ਟਾਈਮ ਸਿਰ ਦੇਖਣ ਨੂੰ ਮਿਲ ਜੇ। ਬਹੁਤ ਬਹੁਤ ਧੰਨਵਾਦ, thank you.